ਸਵਾਗਤ ਹੈ ਜੀ ਆਪਣੇ ਚੈਨਲ PB05 3630 ਤੇ। ਅੱਜ ਆਪਾਂ ਤੁਹਾਡੇ ਵਾਸਤੇ ਦੋ tractor sale ਦੇ ਲਈ ਲੈ ਕੇ ਆਏ ਹਾਂ, sonalika 60 ਤੇ 5050D। ਪਹਿਲਾਂ ਆਪਾਂ ਗੱਲ ਕਰਦੇ ਹਾਂ sonalika 60। ਇਹ ਮਾਡਲ ਹੈ 2017। ਟਾਇਰ ਇਹਦੇ ਚਾਰੇ ਬਿਲਕੁਲ ਨਵੇਂ ਆ, ਗੁੱਡੀਅਰ ਦੇ ਟਾਇਰ ਲੱਗੇ ਹੋਏ ਆ। Tractor ਦੀ ਕੰਡੀਸ਼ਨ ਦੀ ਗੱਲ ਕਰੀਏ, tractor ਦੀ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਆ, ਸਾਰਾ ਓਰੀਜਨਲ ਆ, ਰੰਗ ਪੇਂਟ ਨਹੀਂ ਹੋਇਆ ਹਾਲੇ ਤੱਕ ਕਿਤੋਂ ਵੀ। ਦੇਖ ਸਕਦੇ ਮਗਰਾੜ ਵਗੈਰਾ ਤੋਂ, ਬਾਡੀ ਤੋਂ। Sonalika 60 2 speed tractor ਹੈ ਇਹ। ਵੇਟ ਵਗੈਰਾ ਲੱਗੇ ਹੋਏ ਆ, ਕੰਪਨੀ ਫਿਟਡ। ਰਿਮ ਮਗਰਾੜਾ ਦਾ tractor ਬਹੁਤ ਜ਼ਿਆਦਾ ਸਾਫ਼। ਬੈਕ ਸਾਈਡ ਚੈੱਕ ਕਰ ਸਕਦੇ ਹੋ tractor ਦੀ। ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ। ਲਿੰਕਾਂ ਵਗੈਰਾ ਦਾ tractor ਬਹੁਤ ਸਾਫ਼ ਆ। ਕੰਡੀਸ਼ਨ ਦੇਖ ਸਕਦੇ ਹੋ tractor ਦੀ, ਬਹੁਤ ਹੀ ਜ਼ਿਆਦਾ ਸਾਫ਼ ਆ। Punjab ਨੰਬਰ ਆ, ਫਸਟ ਓਨਰ ਆ, ਬਹੁਤ ਘੱਟ ਚੱਲਿਆ ਹੋਇਆ। sonalika 60, ਚਾਰੇ ਟਾਇਰ ਨਵੇਂ ਇਹਦੇ। ਰਿਮ ਵਗੈਰਾ ਦਾ tractor ਦੇਖ ਸਕਦੇ ਹੋ ਹਿੱਸੇ ਦਾ। ਪਾਵਰ ਸਟੀਅਰਿੰਗ ਦੇ ਵਿੱਚ ਆ। ਇੰਜਨ ਗੇਅਰ ਦਾ tractor ਬਿਲਕੁਲ ਓਕੇ ਆ। ਦੇਖ ਸਕਦੇ ਹੋ ਸਾਈਡਾਂ ਤੇ ਵਗੈਰਾ tractor ਬਹੁਤ ਹੀ ਜ਼ਿਆਦਾ ਸਾਫ਼। ਟਾਇਰ ਇਹਦੇ ਚਾਰੇ ਨਵੇਂ ਆ, ਬਿਲਕੁਲ ਨਵੇਂ। ਦੂਸਰਾ tractor ਹੈ 5050D। ਰੇਟ ਇਸ ਦਾ ਹੈ 4,80,000 ਰੁਪਿਆ, ਮੌਕੇ ਤੇ ਮਾਣ ਤਾਣ ਹੋ ਜਾਏਗਾ। Punjab ਨੰਬਰ tractor ਹੈ ਇਹ। ਦੂਸਰੇ tractor ਦੀ ਗੱਲ ਕਰੀਏ, ਇਹ ਹੈ ਜੀ 5050D, 2014 model, Punjab number ਆ, ਫਸਟ ਓਨਰ ਆ। ਟਾਇਰ ਇਸ ਦੇ ਵੀ ਚਾਰੇ ਨਵੇਂ ਆ ਬਿਲਕੁਲ। ਸਾਈਡਾਂ ਤੋਂ ਦੇਖ ਸਕਦੇ ਹੋ, ਰਿਮ ਵਗੈਰਾ ਬਹੁਤ ਸਾਫ਼ ਆ। ਹਿੱਸੇ ਦਾ tractor, ਸ਼ੋ ਵਗੈਰਾ ਤੋਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ਼ ਆ। ਇੰਜਨ ਵਗੈਰਾ ਦਾ tractor ਬਿਲਕੁਲ ਓਕੇ ਆ। 5050D।
ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ, ਪੈਰਦਾਨ ਵਗੈਰਾ ਦੇਖੋ ਜੀ, ਬਿਲਕੁਲ ਸਾਫ਼ ਪਏ ਆ। ਰਿਮ ਮਗਰਾੜ ਦਾ tractor, ਅੰਦਰੋਂ ਮਗਰਾੜ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸਾਫ਼ ਆ। ਰਿਮਾਂ ਦਾ ਦੇਖੋ, tractor ਬਹੁਤ ਹੀ ਜ਼ਿਆਦਾ ਸਾਫ਼ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ, tractor ਬਿਲਕੁਲ ਸਾਫ਼ ਪਿਆ। ਲਿੰਕਾਂ ਵਗੈਰਾ ਦੇਖ ਸਕਦੇ ਹੋ ਜੀ। Punjab ਨੰਬਰ ਹੈ ਜੀ, ਫਸਟ ਓਨਰ ਆ, ਬਹੁਤ ਘੱਟ ਚੱਲਿਆ ਹੋਇਆ। ਡਬਲ ਕਲੱਚ ਆ, ਕਾਲਰ ਸ਼ਿਫਟ ਦੇਖ ਸਕਦੇ ਹੋ। ਪੰਪ ਵਗੈਰਾ ਸਾਰਾ ਸੀਲਡ ਪਿਆ ਹੈ, ਕਿਤੋਂ ਵੀ ਰੰਗ ਪੇਂਟ ਨਹੀਂ ਉਤਰਿਆ। ਨਟਾ ਵਗੈਰਾ ਦਾ tractor ਬਹੁਤ ਸਾਫ਼ ਹੈ, ਹਿੱਸਾ ਵਗੈਰਾ ਚੈੱਕ ਕਰ ਸਕਦੇ ਹੋ। 50 50 ਡੀ, ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। 2014 ਮਾਡਲ ਆ, 4,65,000 ਰੁਪਇਆ ਰੇਟ ਹੈ ਇਹਦਾ। ਮੌਕੇ ਤੇ ਮਾਣ ਤਾਣ ਹੋ ਜਾਏਗਾ। ਧੰਨਵਾਦ।